ਅੱਜ ਦੁਆ ਫੋਰਮਾਂ ਦੇ ਸੱਦੇ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਐਮਐਲਏ ਦੇ ਘਰਾਂ ਅੱਗੇ ਜਿਹੜੇ ਰੋਸਟਰ ਨੇ ਦਿੱਤੇ ਜਾ ਰਹੇ ਆ ਉਹਦੇ ਸਬੰਧ ਵਿੱਚ ਸੰਯੁਕਤ ਮੋਰਚੇ ਵੱਲੋਂ ਜਿਹੜੀ ਹਮਾਇਤ ਆ ਉਹ ਠੋਕ ਕੇ ਕੀਤੀ ਗਈ ਆ ਤੇ ਸਾਡੀ ਵੀ ਨਾਲ ਦੀ ਮੰਗ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਵੇਂ ਉਹ ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਲ ਦੀ ਕੀਤਾ ਬਲਡੋਜ਼ਰ ਫੇਰੇ ਆ ਉਹਨਾਂ ਦਾ ਸਮਾਨ ਭੰਨਿਆ ਉਹ ਮਤਲਬ ਪੂਰਾ ਕੀਤਾ ਜਾਵੇ ਜਿਹੜਾ ਸਮਾਨ ਚੋਰੀ ਕੀਤਾ ਉਹਨਾਂ ਦੇ ਪੁਲਿਸ ਵਾਲਿਆਂ ਦੇ ਮਤਲਬ ਖਿਲਾਫ ਜਿਹੜੀ ਸਖਤ ਧਾਰਾ ਜਿਹੜੀ ਲਾ ਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਚ ਛੁੱਟਿਆ ਜਾਵੇ ਜਿਹੜੀ ਸਰਕਾਰ ਕਹਿੰਦੀ ਹੈ ਕਿ ਛੜਕਾ ਰੋਕਦੇ ਕਿਸਾਨ ਲੋਕਾਂ ਨੂੰ ਤਕਲੀਫ ਹੁੰਦੀ ਆ ਅਸੀਂ ਪੁੱਛਣਾ ਚਾਹੁੰਦੇ ਹਾਂ ਭਵੰਤ ਮਾਨਕੋ ਕਿ ਜਦੋਂ ਤੁਸੀਂ ਚੋਲਾ ਤੋਂ ਪਹਿਲਾਂ ਰੋਡ ਸ਼ੋਅ ਕਰਦੇ ਹੋ ਉਦੋਂ ਲੋਕਾਂ ਦਾ ਦਰਦ ਤੁਹਾਨੂੰ ਕਿਉਂ ਨਹੀਂ ਆਉਂਦਾ ਉਦੋਂ ਤੁਸੀਂ 15 20 ਦਿਨ ਛੜਕਾ ਜਿਹੜੀਆਂ ਉਹ ਬੰਦ ਕਰੀ ਰੱਖਦੇ ਹੋ ਇਸ ਕਰਕੇ ਕਿਸਾਨ ਜਿਹੜੇ ਆ ਛੜਕਾ ਨਹੀਂ ਰੋਕਣੀਆਂ ਚਾਹੁੰਦੇ ਕਿਸਾਨ ਆ ਰਾਮ ਨਾ ਜਾਣਾ ਚਾਹੁੰਦੇ ਸੀ ਚੰਡੀਗੜ੍ਹ ਇਹਨਾਂ ਨੇ ਜਾਣ ਬੁੱਝ ਕੇ ਕਿਸਾਨਾਂ ਨੂੰ ਜਿਹੜਾ ਰੋਕਿਆ ਵਾ ਜਿਹੜੀ ਸਰਕਾਰ ਚੋਣਾਂ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗੇ ਤੇ ਹਰ ਹਾਲਤ ਵਿੱਚ ਜਿਹੜੀ ਖੇਤੀ ਆ ਉਹਨੂੰ ਲਾਹੇਵੰਦਾ ਬਣਾਵਾਂਗੇ ਅੱਜ ਸਾਡੀ ਮੰਗ ਹੈ ਕਿ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਿੰਨੇ ਫੋਰਮ ਜਿਹੜੇ ਆ ਕੱਟੇ ਹੋ ਕੇ ਇਸ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਜਿਹੜਾ ਨੱਕ ਚ ਦਮ ਕਰਨਗੇ ਬਹੁਤ ਹੀ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਸੱਦੇ ਦੇ ਇਕੱਠੇ ਹੋਏ ਕਿਸਾਨ ਭਰਾਓ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਆਜ ਜਿਹੜੇ ਤੁਸੀਂ ਸਾਡੇ ਦੂਜੇ ਪ੍ਰਧਾਨ ਸਾਹਿਬ ਤੋਂ ਸੁਣੇ ਲਿਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਜੋ ਤਸ਼ੱਦਦ ਕੀਤਾ ਪੰਜਾਬ ਦੀ ਗਵਰਨਮੈਂਟ ਨੇ ਜਿੱਦਾਂ ਸੈਂਟਰ ਗਵਰਨਮੈਂਟ ਅੱਗੇ ਬਾਡਰਾਂ ਦੇ ਸਾਡੇ ਨਾਲ ਕਰ ਰਹੀ ਸੀ ਇਹ ਇਹ ਖੇਖਣ ਕਰ ਰਿਆ ਸੀ ਮੈਂ ਤੁਹਾਡਾ ਬੰਦਾ ਪਰ ਇਹਨੇ ਵੀ ਤਾਂ ਤੁਹਾਡੇ ਸਾਹਮਣੇ ਜਿਹੜਾ ਜੁਰਮ ਕੀਤਾ ਉਹ ਇਹ ਜਿਹੜਾ ਜੁਰਮ ਹੈ ਇਹਨੂੰ ਮਹਿੰਗਾ ਪਊਗਾ ਅਸੀਂ ਔਨ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੰਗਾ ਇਹਨਾਂ ਦਸੀਆਂ ਜੇ ਨਾ ਪੂਰੀਆਂ ਹੋਈਆਂ ਵੱਡੇ ਸੰਘਰਸ਼ ਲੜਾਂਗੇ ਔਰ ਇਹਨਾਂ ਨੂੰ ਪਿੰਡਾਂ 'ਚ ਨਹੀਂ ਬਣਨ ਦੇਾਂਗੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਲੋਕਾਂ ਦੇ ਵਿੱਚ ਕੀ ਤਾਕਤ ਹੈ ਅਸੀਂ ਸਾਰੇ ਅੱਜ ਬਹੁਤ ਖੁਸ਼ ਆ ਜਿਹਦੇ ਵਿੱਚ ਵਖੋ ਜਿੱਥੇ ਬੰਦੇ ਜਦੋਂ ਇਕੱਠੇ ਹੋਈਆਂ ਨੇ ਇਹਨਾਂ ਕੋਲਾਂ ਨੇ ਇਕੱਠਿਆ ਕਰਨਾ ਸਾਰਿਆਂ ਨੂੰ ਔਰ ਇਕੱਠੇ ਹੋ ਗਏ ਅਸੀਂ ਵੱਡੀ ਲੜਾਈ ਹਾਲ ਵਧਾਂਗੇ ਹੋਰ ਵੀ ਬਹੁਤ ਵੱਡੀ ਲੜਾਈ ਹੈ ਜਿਹੜੀ ਜਿਹਦੇ ਵਿੱਚ ਦੋਹਾਂ ਜਮਾਤਾਂ ਦੀ ਲੜਾਈ ਆ ਇੱਕ ਮਹੀਨੇ ਰੁੱਟੇ ਜਾਂਦੇ ਨੇ ਲੋਕ ਇੱਕ ਮਹੀਨੇ ਵੱਡੇ ਲਟੇਰੇ ਜਿਹੜੇ ਸਭ ਕੁਝ ਹੜੱਪੀ ਜਾਂਦੇ ਆ ਸਾਡੇ ਕਿਰਤੀ ਜਮਾਤ ਨੂੰ ਕਿਦਾਂ ਖਰਾਬ ਕਰਦੇ ਆ ਆ ਜਿਹੜਾ ਨਿਕੰਮ ਮੋਟਾ ਹਮਲਾ ਇਹਨਾਂ ਕੀਤਾ ਵੱਡੇ ਮਲੇਵਿਕ ਕਰਨਗੇ ਅਸੀਂ ਆਉਣ ਵਾਲੇ ਸਮੇਂ 'ਚ ਵੋਟ ਤਗੜੇ ਹੋ ਕੇ ਇਹਦਾ ਟੱਕਰਾ ਕਰਾਂਗੇ ਬਾਹਰ ਦੀ ਕਾਲ ਸਾਹਿਬ ਬਾਹਰ ਦੀ ਕੀ ਫਦੇ ਅੱਜ ਜਿਹੜਾ 31 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਐਮਐਲਏ ਨੇ ਚਾਹੇ ਮੰਤਰੀ ਨੇ ਉਹਨਾਂ ਦੇ ਦਫ਼ਤਰਾਂ 'ਚ ਘਰਾਂ 'ਚ ਜੋ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਅ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦੋਨਾਂ ਫੋਰਮਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀਗਾ ਕਿ ਜਿਹੜਾ 19 ਤਰੀਕ ਨੂੰ ਜਦੋਂ ਸੈਂਟਰ ਤੇ ਮੰਤਰੀ ਚੰਡੀਗੜ੍ਹ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਆਏ ਗੱਲਬਾਤ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਸੀ ਉਥੇ ਕਿਸਾਨਾਂ ਦੀਆਂ ਤੰਬੂ ਸਨ ਟਰਾਲੀਆਂ ਸਨ ਸਟੇਜ ਸੀ ਉਹ ਸਾਰੀ ਪੁਲਿਸ ਬਲ ਦੇ ਨਾਲ ਉਹਨਾਂ ਨੇ ਉਥੋਂ ਖੇੜਤੀ ਤੇ ਉਸ ਤੋਂ ਬਾਅਦ ਸਾਡੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਜਬਰ ਵਿਰੋਧੀ ਦਵੈਸ ਮਨਾਇਆ 28 ਤਰੀਕ ਨੂੰ ਉਹਦੇ ਦਬਾਅ ਹੇਠ ਪੰਜਾਬ ਸਰਕਾਰ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਸੀਗੇ ਕਿਸਾਨ ਆਗੂ ਉਹਨਾਂ ਨੂੰ ਰਿਹਾਅ ਕਰਤਾ ਪਰ ਜਿਹੜੇ ਐਮਐਲਏ ਦੀ ਸ਼ਹਿਤ ਹੈ ਜਾਂ ਪੁਲਿਸ ਨੇ ਪੁਲਿਸ ਦੇ ਡੀਆਈਜੀ ਮਨਦੀਪ ਸਿੰਘ ਆ ਨਾਨਕ ਸਿੰਘ ਆ ਹੋਰ ਨੇ ਉਹਨਾਂ ਦੀ ਗੁਆਈ ਹੇਠ ਸ਼ੰਭੂ ਦੇ ਖਨੋਰੀ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਚੋਰੀ ਕਰਕੇ ਲੈ ਕੇ ਐਮਐਲਏ ਦੇ ਬੰਦੇ ਕਿਸਾਨਾਂ ਦੇ ਟੈਂਟ ਤੋੜ ਦਿੱਤੇ ਕਿਸਾਨਾਂ ਨੇ ਪਿੰਡਾਂ ਦੇ ਵਿੱਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਉੱਥੇ ਰਾਸ਼ਨ ਇਕੱਠਾ ਕੀਤਾ ਸੀਗਾ ਉਹ ਰਾਸ਼ਨ ਚੁੱਕ ਕੇ ਲੈ ਗਏ ਮੇਰਾ ਕਹਿਣ ਤੋਂ ਭਾਵ ਹੈ ਵੀ ਉੱਥੇ ਬਹੁਤ ਵੱਡਾ ਜਿਹੜਾ ਆ ਉਹ ਨੁਕਸਾਨ ਕੀਤਾ ਗਿਆ ਇੱਕ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮ ਕੇ ਆ ਉਹਨੂੰ ਉਥੋਂ ਦਾ ਜਿਹੜਾ ਮੌਜੂਦਾ ਐਸਐਚਓ ਆ ਸ਼ੰਭੂਪੁਰ ਥਾਣੇ ਦਾ ਉਹਨੇ ਬਹੁਤ ਹੀ ਜਨੀਲ ਕੀਤਾ ਬੇਇੱਜ਼ਤ ਕੀਤਾ ਤੇ ਕੁੱਟਮਾਰ ਕੀਤੀ ਸਾਡੀ ਇਹ ਮੰਗ ਆ ਅੱਜ ਦੇ ਧਰਨੇ ਆ ਰਹੀਂ ਪਈ ਪੰਜਾਬ ਸਰਕਾਰ ਉਹ ਜਿਹੜਾ ਸਮਾਨ ਚੋਰੀ ਹੋਇਆ ਉਹਦੀ ਪਰਭਾਈ ਕਰੇ ਤੇ ਜਿੰਨੇ ਪੁਲਿਸ ਅਫਸਰ ਨੇ ਉਹਨਾਂ ਸੇ ਕਿਸਾਨਾਂ 'ਗੂ ਤੇ ਤਸ਼ੱਦਦ ਕੀਤਾ, ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਬਰਖਾਸਤ ਕੀਤਾ ਜਾਵੇ ਤੇ ਨਾਲ ਹੀ ਜਿਹੜੇ ਲੋਕਾਂ ਨੇ ਉਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ ਆ ਜਾਂ ਜਿਨ੍ਹਾਂ ਨੇ ਸ਼ਹਿਦ ਦਿੱਤੀ ਸਮਾਨ ਚੋਰੀ ਕਰਨ ਦੀ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ ਇਹ ਤਿੰਨ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਆ ਉਹ ਦੋਨਾਂ ਫੋਰਮਾਂ ਵੱਲੋਂ ਤੇ ਐਸਕੇਮ ਵੱਲੋਂ ਇਸ ਮੰਗਾਂ ਦੀ ਹਮਾਇਤ ਵਿੱਚ ਇਹ ਅੱਜ ਜਿਹੜਾ ਇੱਥੇ ਆਪਾਂ ਐਮਐਲਏ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ ਉਹਦੇ ਦਫ਼ਤਰ ਦੇ ਮੋਰੇ ਅਸੀਂ ਬੈਠੇ ਆ ਇਹ ਧਰਨਾ ਜਿਹੜਾ ਸਾਡਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਆ ਇਸ ਤੋਂ ਬਾਅਦ ਜੇ ਸਰਕਾਰ ਇਹਨਾਂ ਮੰਗਾਂ ਲ ਨਾ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਤਿੰਨੇ ਫਾਰਮ ਜਿਹੜੇ ਉਹ ਇਕੱਠੇ ਹੋ ਕੇ ਕੋਈ ਵੱਡਾ ਐਕਸ਼ਨ ਲੈਣਗੇ ਜਿਹਦੇ 'ਚ ਸਰਕਾਰ ਨੂੰ ਸਾਡੀਆਂ ਮੰਗਾਂ ਜੜੀਆਂ ਮੰਨਣ ਲਈ ਮਜਬੂਰ ਕੀਤਾ ਜਾਵੇ